ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫੇਰ ਆਪਾਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਜਿੱਦਾਂ ਕਿ ਹਮੇਸ਼ਾ ਹੀ ਤੁਹਾਡਾ ਇੰਨਾ ਸਾਡੀ ਵੀਡੀਓ ਦੇ ਨਾਲ ਸਪੋਰਟ ਰਹਿੰਦਾ ਹੈ, ਹਮੇਸ਼ਾ ਹੀ ਰਹਿੰਦਾ ਆ। ਤੇ ਕੱਲ ਵੀ ਜਿੱਦਾਂ ਆਪਾਂ ਨੇ ਵੀਡੀਓ ਪਾਈ ਸੀ, ਬਹੁਤ ਪਿਆਰ ਦਿੱਤਾ ਤੁਸੀਂ ਵੀਡੀਓ ਨੂੰ, ਬਹੁਤ ਅੱਛਾ ਰਿਸਪੌਂਸ ਆਇਆ। ਤੇ ਜਿਹੜੀ ਵੀਡੀਓ ਹੋਈ ਹੈ ਲਾਂਚ, ਉਹਦੇ ਵੀ ਤੁਹਾਡੇ ਆ ਰਹੇ ਸੀ ਸਕਰੀਨਸ਼ਾਟ, ਜੋ ਕਿ ਆਪਾਂ ਨੇ ਪਾਈ ਸੀ ਪਰਸੋਂ, ਬਟ ਉਹ ਹਲੇ ਸਾਡੇ ਕੋਲ ਦੋ ਤੇ ਤਿੰਨ ਦਿਨਾਂ ਤੱਕ ਆਉਂਗੇ, ਹਲੇ ਫਿਲਹਾਲ ਸਾਡੇ ਕੋਲ ਸਟਾਕ ਦੇ ਵਿੱਚ ਨਹੀਂ ਹੈ। ਠੀਕ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਗੁੱਚੀ ਸਿਲਕ, ਜੋ ਕਿ ਬਹੁਤ ਜ਼ਿਆਦਾ ਤੁਹਾਡੀ ਡਿਮਾਂਡ ਆ ਰਹੀ ਹੈ। ਆਪਾਂ ਕੋਈ ਵੀ ਸੈੱਟ ਗੁੱਚੀ ਸਿਲਕ ਦਾ ਲੈ ਕੇ ਆ ਰਹੇ ਹਾਂ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਇਸ ਫੈਬਰਿਕ ਨੂੰ, ਕਿਉਂਕਿ ਫੈਬਰਿਕ ਬਾਡੀ ਨੂੰ ਕੰਫਰਟੇਬਲ ਆ, ਅੱਛਾ ਆ, ਡਿਜ਼ਾਈਨਰ ਪੀਸ ਆ ਰਹੇ ਹੈ, ਪਾਰਟੀ ਵੇਅਰ ਬੇਸ ਹੈ, ਹਲਕੀ ਸ਼ਾਈਨ ਹੈ। ਕੱਪੜਾ ਇਦਾਂ ਦਾ ਨਹੀਂ ਹੈਗਾ ਕਿ ਵੇਅਰ ਕੀਤਾ ਥਰੋ ਕਰ ਦੋ, ਇਦਾਂ ਨਹੀਂ ਹੈ। ਕੱਪੜਾ ਤੁਹਾਨੂੰ ਬੜਾ ਆਰਾਮਦਾਇਕ ਹੈ। ਦਿਖਾਓ ਜੀ ਨੇੜੇ ਤੋਂ ਕੱਪੜਾ। ਬੜੀ ਪਿਆਰੀ ਜੀ ਸ਼ਿਮਰ ਟੋਨ ਆ, ਹਲਕੀ ਜੀ ਸ਼ਾਈਨ ਹੁੰਦੀ ਹੈ, ਬਿਲਕੁਲ ਕੱਪੜੇ ਦੇ ਵਿੱਚ ਸੌਫਟਨੈਸ ਹੁੰਦੀ ਹੈ। ਇੱਥੇ ਤੁਹਾਨੂੰ ਡਿਜੀਟਲ ਪ੍ਰਿੰਟਿੰਗ ਮਿਲਦੀ ਹੈ, ਜੋ ਰਾਮਟੈਕਸ ਦੀ ਖਾਸ ਗੱਲ ਹੈ। ਇਹਨਾਂ ਦੇ ਸੂਟਾਂ ਤੇ ਬਹੁਤ ਪਿਆਰੀ ਪ੍ਰਿੰਟਿੰਗ ਤੇ ਉਹਦੇ ਉੱਪਰ ਜੋ ਕੰਮ ਹੁੰਦਾ ਆ, ਬੜਾ ਸੁਪੀਰੀਅਰ ਕੰਮ ਹੁੰਦਾ ਆ, ਪੂਰਾ ਨੋਟ ਵਰਕ ਦਾ ਤੇ ਰਿਚ ਕਲਾਸ ਫੈਬਰਿਕ ਹੁੰਦਾ ਆ ਤੇ ਉਸੇ ਹਿਸਾਬ ਦਾ ਦਿੰਦੇ ਆ ਵਰਕ। ਠੀਕ ਆ, ਥੋੜਾ ਕੰਮ ਹੁੰਦਾ ਆ, ਫਿਨਿਸ਼ਿੰਗ ਦਾ ਹੁੰਦਾ ਆ। ਘੇਰਾ ਤੁਹਾਨੂੰ ਬਹੁਤ ਸੋਹਣਾ ਗੁੰਦਵਾ ਮਿਲ ਰਿਹਾ, ਪਿਓਰ ਦਾ ਦਬਕਾ ਲੱਗਿਆ ਕਿਤੇ ਕਿਤੇ, ਥੋੜਾ ਕੰਮ ਹੋਏਗਾ, ਫਿਨਿਸ਼ਿੰਗ ਦਾ ਹੋਏਗਾ। ਬੋਟਮ ਤੇ ਤੁਹਾਨੂੰ ਪਿਓਰ ਕਰੇਬ ਦੀ ਤਿੰਨ ਮੀਟਰ ਦੀ ਮਿਲ ਰਹੀ ਹੈ, ਪਿਓਰ ਕਰੇਬ ਦੀ ਬਾਟਮ ਪੂਰਾ ਤਿੰਨ ਮੀਟਰ। ਠੀਕ ਹੈ ਜੀ। ਇਹ ਤੁਹਾਡਾ ਰਹੇਗਾ ਫਰੰਟ। ਕਲਰ ਤਾਂ ਤੁਸੀਂ ਦੇਖ ਹੀ ਲਿਆ ਕਿੰਨਾ ਪਿਆਰਾ ਕਲਰ ਹੈ, ਹੈਨਾ? ਕਲਰ ਚਾਰਟ ਤਾਂ ਤੁਸੀਂ ਬਸ ਪੁੱਛੋ ਹੀ ਨਾ। ਇਹ ਤੁਹਾਡੀ ਬੈਕ ਸਾਈਡ। ਠੀਕ ਹੈ। ਇਹਨਾਂ ਦੇ ਅਸੀਂ ਕੁਆਂਟੀਟੀ ਦੇ ਵਿੱਚ ਸੈੱਟ ਮੰਗਵਾਏ ਹੈ, ਕਿਉਂਕਿ ਸਾਨੂੰ ਪਤਾ ਸੁਪਰ ਪਾਸ ਆਈਟਮ ਜਾਣੀ ਹੈ, ਜਿਸ ਹਿਸਾਬ ਦੀ ਇਹਦੀ ਡਿਜ਼ਾਈਨਿੰਗ ਤੇ ਕਲਰ ਦਿੱਤੇ ਇਹਨਾਂ ਨੇ। ਨੰਬਰ ਰਹੇਗਾ ਇੱਕ, ਰੇਟ ਰਹੇਗਾ ਬੱਤੀ ਸੌ ਅਠਾਰਾਂ ਰੁਪਏ। ਪਾਰਟੀ ਵੇਅਰ ਬੇਸ ਦਾ ਰਹੇਗਾ ਦੁਪੱਟਾ। ਦੇਖੋ ਜੀ ਦੁਪੱਟੇ ਦੀ ਡਿਜ਼ਾਈਨਿੰਗ, ਲੇਸ, ਲੰਬਾਈ, ਚੌੜਾਈ, ਖੂਬ ਸਰਦਾਰੀ ਦੁਪੱਟਾ। ਦੁਪੱਟਾ ਤੁਸੀਂ ਇਦਾਂ ਨਹੀਂ ਸੋਚੋ ਕਿ ਇਦਾਂ ਤੁਹਾਡਾ ਸਲਿੱਪਰੀ ਹੋਏਗਾ, ਕਿਉਂਕਿ ਔਰਗੈਂਜਾ ਵੀ ਥੋੜਾ ਜਿਹਾ ਮਤਲਬ ਸਟਿਫਨੈਸ ਰਹਿੰਦੀ ਆ ਤੇ ਜੋਰਜੱਟ ਦਾ ਥੋੜਾ ਉਹ ਦੂਜੇ ਤਰ੍ਹਾਂ ਦਾ ਰਹਿੰਦਾ। ਇਹ ਥੋੜਾ ਫਲੱਫੀ ਲੁੱਕ ਵੀ ਦੇ ਰਿਹਾ ਤੇ ਜਿੱਥੇ ਤੁਸੀਂ ਦੁਪੱਟੇ ਨੂੰ ਰੋਕ ਰਹੇ ਹੋ, ਤੁਹਾਡਾ ਦੁਪੱਟਾ ਉੱਥੇ ਹੀ ਆਰਾਮ ਨਾਲ ਟਿਕ ਰਿਹਾ, ਸਭ ਤੋਂ ਵੱਡੀ ਗੱਲ। ਨੰਬਰ ਰਹੇਗਾ ਇੱਕ, ਬੱਤੀ ਸੌ ਅਠਾਰਾਂ, ਲਾਈਨਿੰਗ ਇੱਕ ਸੌ ਇੱਕ ਪਰਸੈਂਟ ਲੱਗੇਗੀ। ਠੀਕ ਹੈ ਜੀ, ਲਾਈਨਿੰਗ ਜ਼ਰੂਰ ਲੱਗੇਗੀ। ਵੈਸੇ ਈਜ਼ੀ ਵਾਸ਼ ਹੈ, ਤੁਸੀਂ ਘਰੇ ਵੀ ਵਾਸ਼ ਕਰ ਸਕਦੇ ਆ। ਜੇ ਤੁਸੀਂ ਇੱਕ ਵਾਰ ਡਰਾਈ ਕਲੀਨ ਜਿਹਨਾਂ ਨੂੰ ਸੁਵਿਧਾ ਹੈ ਕਰਵਾ ਸਕਦੇ ਆ, ਨਹੀਂ ਤਾਂ ਤੁਸੀਂ ਘਰੇ ਵੀ ਦੇਖੋ ਆਪਾਂ ਨੇ ਕਿੰਨੇ ਇਹਨਾਂ ਦੇ ਸੈੱਟ ਮੰਗਵਾ ਲਏ ਆ ਇੱਕ ਇੱਕ ਦੇ। ਠੀਕ ਆ ਜੀ, ਕਿਉਂਕਿ ਇਹ ਹਾਈ ਡਿਮਾਂਡ ਤੇ ਜਾਏਗਾ ਪੀਸ। ਚੱਕੋ ਬੇਟਾ, ਬਿਲਕੁਲ ਨਿਊ ਇਹ ਡਿਜ਼ਾਈਨ ਕੱਢ ਰਹੇ ਆ, ਕਿਉਂਕਿ ਇਹਦੀ ਡਿਮਾਂਡ ਇੰਨੀ ਆ ਰਹੀ ਹੈ ਇਸ ਫੈਬਰਿਕ ਦੀ। ਜਿਸ ਘਰ ਦੇ ਵਿੱਚ ਸੂਟ ਜਾ ਰਿਹਾ, ਉਹਨਾਂ ਦੇ ਜਿੱਦਾਂ ਕਿਸੇ ਦੀ ਨਣਦ, ਕਿਸੇ ਦੀ ਦੇਵਰਾਣੀ ਜਠਾਣੀ ਹੁੰਦੀ ਹੈ, ਸਭ ਮੰਗ ਰਹੇ ਹੈ ਸਪੈਸ਼ਲ ਇਹ ਵਾਲਾ ਫੈਬਰਿਕ ਗੁੱਚੀ ਸਿਲਕ। ਇੰਨਾ ਪਿਆਰਾ ਇਸ ਇਸ ਸਾਲੇ ਫੈਬਰਿਕ ਇਹਨਾਂ ਨੇ ਰਾਮਟੈਕਸ ਇਹਦੇ ਉੱਪਰ ਬੜੇ ਸੋਹਣੇ ਸੋਹਣੇ ਲੈ ਕੇ ਆ ਰਿਹਾ, ਕਿਉਂਕਿ ਫੈਬਰਿਕ ਹੀ ਇੰਨਾ ਵਧੀਆ ਆ। ਪਾਰਟੀ ਵੇਅਰ ਬੇਸ 'ਚ ਫੈਬਰਿਕ ਹੀ ਇੰਨਾ ਵਧੀਆ ਆ। ਦੇਖੋ ਫੋਲ ਅੱਛੀ ਗਿਰੇਗੀ, ਬਾਟਮ ਅੱਛੀ ਬਣੇਗੀ। ਪਿਓਰ ਕਰੇਪ ਦੀ ਟੋਨ ਟੂ ਟੋਨ ਤੁਹਾਨੂੰ ਬਾਟਮ ਮਿਲੇਗੀ। ਕਲਰ ਤਾਂ ਤੁਸੀਂ ਦੇਖ ਹੀ ਰਹੇ ਹੈ। ਇਹ ਫੈਬਰਿਕ ਹੈ, ਦੇਖੋ, ਬਿਲਕੁਲ ਸੌਫਟ ਐਂਡ ਫਾਈਨ। ਠੀਕ ਹੈ ਜੀ, ਸਿੰਪਲ ਸੋਬਰ ਤੇ ਐਲੀਗੈਂਟ ਜੇ ਪੀਸ ਆ। ਨੰਬਰ ਰਹੇਗਾ ਦੋ। ਠੀਕ ਹੈ, ਤੁਸੀਂ ਕਿਸ ਤਰ੍ਹਾਂ ਇਸ ਨੂੰ ਡਿਜ਼ਾਈਨ ਕਰਕੇ ਸਟਿਚ ਕਰਵਾਉਣਾ ਚਾਹੁੰਦੇ ਆ, ਉਹ ਤੁਹਾਡੇ ਉੱਪਰ ਡਿਪੈਂਡ ਕਰਦਾ ਆ। ਨੰਬਰ ਰਹੇਗਾ ਦੋ, ਫੁੱਲ ਪਟਿਆਲਾ ਸਲਵਾਰ ਬਣੇਗੀ। ਨੈਕਸਟ ਕਲਰ, ਕਲਰ ਇਹਨਾਂ ਨੈਕਸਟ ਪੀਸ ਦੇਖੋ ਜੀ, ਬਸ ਕਲਰ ਦੇਖਣਾ ਆ, ਚੀਜ਼ ਦੇਖਣਾ ਆ, ਉਹਦੇ ਉੱਪਰ ਜੋ ਤੁਹਾਨੂੰ ਪ੍ਰਿੰਟਿੰਗ ਦਾ ਡਿਜ਼ਾਈਨ ਦਿੱਤਾ ਹੈ ਨਾ, ਦੇਖੋ ਕਿੰਨਾ ਪਿਆਰਾ ਫੁੱਲ ਲਾਈਟ ਦੇ ਉੱਪਰ ਥੋੜਾ ਜਿਹਾ ਬ੍ਰਾਈਟ। ਇਸੇ ਕਲਰ ਦੀ ਜਿਹੜਾ ਵੀ ਤੁਹਾਡਾ ਮਾਸਟਰ ਹੈ, ਫਿਨਿਸ਼ਿੰਗ ਦਿਲਵਾਣੀ ਹੈ ਚਾਕ ਤੇ। ਇਸੇ ਕਲਰ ਦੀ ਫਿਨਿਸ਼ਿੰਗ ਹੁੰਦੀ ਹੈ ਜਿਹੜੀ ਅੰਦਰ ਲੱਗਦੀ ਹੈ, ਡੇਢ ਇੰਚ ਦੀ ਫਿਨਿਸ਼ਿੰਗ ਜਿੱਦਾਂ ਕਰੇਪ ਵਗੈਰਾ ਦੀ, ਤੇ ਗਲੇ ਤੇ ਲਗਵਾ ਲੈਣਾ ਪੋਟਲੀ ਬਟਨ। ਬਹੁਤ ਹਾਈ ਕਲਾਸ ਤੁਹਾਡਾ ਸੂਟ ਰੈਡੀ ਹੋਏਗਾ, ਪੂਰਾ ਪਾਰਟੀ ਵੇਅਰ। ਘੇਰਾ ਤੁਹਾਨੂੰ ਪਤਾ ਹੀ ਹੈ, ਛੱਬੀ ਸਤਾਈ ਇੰਚ ਤੱਕ ਇਹਨਾਂ ਦਾ ਰੈਡੀ ਆਂਦਾ ਹੈ। ਇਹ ਤੁਹਾਨੂੰ ਬਿਲਕੁਲ tone to tone pure crepe ਦੀ ਮਿਲ ਰਹੀ ਹੈ ਬਾਟਮ। ਠੀਕ ਹੈ, ਕਿਉਂਕਿ ਜਿਹੜਾ ਇਹਨਾਂ ਦਾ ਸ਼ਾਈਨ ਜੀ ਹੈ ਨਾ ਕੱਪੜੇ ਦੀ, ਲੁੱਕ ਹੀ ਬੜੀ ਪਿਆਰੀ ਆਂਦੀ ਹੈ ਇਹਦੀ ਨਾ, ਮਤਲਬ ਕਿ ਗ੍ਰੇਸਫੁਲ ਪੀਸ ਹੈ ਪੂਰਾ। ਨੰਬਰ ਰਹੇਗਾ ਤਿੰਨ। ਹਰ ਕੋਈ ਜਿੱਦਾਂ ਹੁਣ ਆਪਣੇ ਨਾਲ ਗੱਲ ਵੀ ਕਰਦੇ, ਹਰ ਕੋਈ ਇਸੇ ਤਰ੍ਹਾਂ ਕਹਿੰਦਾ ਕਿ ਦੀਦੀ ਬਹੁਤ ਹੈਵੀ ਹੈਵੀ ਸੂਟ ਅਸੀਂ ਲੈ ਲਏ ਹੈ ਦਬਕਿਆਂ ਦੇ, ਹਨਾ, ਕਰਵਾ ਚੌਥ ਵਗੈਰਾ ਤੇ ਵੀ ਅਸੀਂ ਲੈਂਦੇ ਆ, ਬਟ ਉਹ ਸੂਟ ਇਦਾਂ ਹੁੰਦੇ ਆ, ਇੱਕ ਵਾਰ ਪਾਇਆ ਤੇ ਇਦਾਂ ਹੀ ਟੰਗੇ ਪਏ ਆ। ਇਹ ਸੂਟ ਇਦਾਂ ਦੇ ਆ, ਤੁਸੀਂ ਅੱਛੇ ਛੋਟੇ ਮੋਟੇ ਫੰਕਸ਼ਨ ਤੇ ਵੀ ਪਾਓ ਤਾਂ ਵੀ ਤੁਹਾਨੂੰ ਵਧੀਆ ਲੁੱਕ ਦਿੰਦੇ ਆ ਇਹ ਵਾਲੇ ਸੂਟ ਸਰਦਾਰੀ ਜੇ। ਤੁਸੀਂ ਨਾਰਮਲ ਵੀ ਕਿਤੇ ਜਾ ਰਹੇ ਹੋ, ਤੁਸੀਂ ਤਾਂ ਵੀ ਵੇਅਰ ਕਰ ਸਕਦੇ ਇਹਨਾਂ ਸੂਟਾਂ ਨੂੰ, ਕਿਉਂਕਿ ਉਹ ਐਡੇ ਹੈਵੀ ਸੂਟ ਤਾਂ ਦੁਬਾਰਾ ਰਿਪੀਟ ਹੋਣੇ ਬਹੁਤ ਮੁਸ਼ਕਿਲ ਹੁੰਦੇ ਆ। ਇਹ ਹੁੰਦੇ ਆ ਡਿਜ਼ਾਈਨਰ ਪੀਸ, ਕਿਤੇ ਵੀ ਤੁਸੀਂ ਪਾ ਕੇ ਜਾਓ, ਇੱਕ ਅੱਛੀ ਜੀ ਲੁੱਕ ਤੁਹਾਨੂੰ ਤੇ ਫੀਲ ਆਂਦੀ ਹੈ ਇਹਨਾਂ ਸੂਟਾਂ ਨੂੰ ਪਾ ਕੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ ਫੈਬਰਿਕ। ਫੈਬਰਿਕ ਤੁਹਾਨੂੰ ਸੁਪੀਰੀਅਰ ਸੁਪੀਰੀਅਰ ਤੇ ਆਪਣੀ ਬੋਡੀ ਨੂੰ ਆਰਾਮਦਾਇਕ ਮਿਲੇ ਨਾ, ਉਸ ਤੋਂ ਵੱਧ ਤਾਂ ਕਿਆ ਹੀ ਹੈ। ਨੰਬਰ ਰਹੇਗਾ ਚਾਰ। ਇਸੇ ਕਰਕੇ ਇੰਨੇ ਇੰਨੇ ਸੈੱਟ ਆਪਾਂ ਮੰਗਵਾ ਰਹੇ ਹਾਂ, ਸਾਡੀ ਇਹਨਾਂ ਦੀ ਡਿਮਾਂਡ ਹੀ ਤੁਹਾਡੀ ਹਾਈ ਲੈਵਲ ਦੀ ਹੈ। ਦੇਖੋ ਜੀ, ਲੇਸ ਪੂਰੀ, ਤੁਹਾਨੂੰ ਚੁੰਨੀ ਤੇ ਕੁਝ ਨਹੀਂ ਕਰਵਾਉਣਾ, ਬਸ ਸਿੰਪਲ ਆਪਣੀ ਚੁੰਨੀ ਕਰਨੀ ਹੈ ਕੈਰੀ। ਨੰਬਰ ਰਹੇਗਾ ਚਾਰ। ਕੰਮ ਦੇਖੋ ਕਿੰਨਾ ਪਿਆਰਾ। ਠੀਕ ਹੈ, ਬਿਨਾਂ ਦੇਰੀ ਕਰੇ ਫਟਾਫਟ ਕਰਾਣਾ ਹੈ ਆਪਣਾ ਸੂਟ ਬੁੱਕ। ਲੋ ਜੀ, ਹੁਣ ਆਪਣਾ ਆ ਗਿਆ ਅਗਲਾ ਨਵਾਂ ਸੈੱਟ। ਬਹੁਤ ਪਿਆਰਾ ਜਿਹਾ ਸੈੱਟ ਆ ਗਿਆ ਇਹ ਵਾਲਾ। ਠੀਕ ਹੈ, ਇਹ ਵੀ ਆਪਣਾ ਰਹੇਗਾ ਔਰਗੈਂਜਾ ਲਾਈਨਿੰਗ। ਇਹ ਵੀ ਬਹੁਤ ਸੌਫਟ ਫੈਬਰਿਕ ਹੁੰਦਾ ਆ, ਬਿਲਕੁਲ ਸੌਫਟ, ਜਿਸ ਤਰ੍ਹਾਂ ਟੈਬੀ ਲਾਈਨਿੰਗ ਬੋਲਦੇ ਆ ਨਾ, ਉਸ ਟਾਈਪ ਦਾ। ਠੀਕ ਹੈ, ਲਾਈਨਿੰਗ ਦੇ ਵਿੱਚ ਹੁੰਦਾ ਆ, ਬਿਲਕੁਲ ਸੌਫਟ ਜਿਹਾ। ਚਾਰ ਸੌ ਚਾਰ ਪੀਸਸ ਹੋਏਗੇ ਇਹਦੇ। ਦੇਖੋ ਜੀ, ਆਪਣਾ ਸਭ ਤੋਂ ਪਹਿਲਾ ਪੀਸ, ਪ੍ਰਾਈਸ ਕਿਆ ਹੈ ਇਹਦਾ? ਤਿੰਨ ਜ਼ੀਰੋ ਨੌਂ ਤਿੰਨ। ਠੀਕ ਹੈ ਜੀ, ਤਿੰਨ ਹਜ਼ਾਰ ਤਰਾਨਵੇਂ। ਬਿਲਕੁਲ ਲਚਕ ਹੁੰਦੀ ਆ ਫੈਬਰਿਕ ਦੇ ਵਿੱਚ, ਬੜਾ ਸੁਪੀਰੀਅਰ, ਦੇਖੋ ਬਹੁਤ ਸੁਪੀਰੀਅਰ ਕਰੇਪ ਵਰਗੀ ਫੀਲ ਆਂਦੀ ਹੈ। ਟੈਬੀ ਦੇ ਜਿੱਦਾਂ ਚੱਲ ਰਹੇ ਹੈ ਨਾ ਦੁਪੱਟੇ ਟੈਬੀ ਟਾਈਪ ਚ, ਉਦਾਂ ਦੀ ਤੁਹਾਨੂੰ ਫੀਲ ਆਏਗੀ ਇਸ ਸੂਟ 'ਚ। ਦੇਖੋ, ਬਿਲਕੁਲ ਟੈਬੀ ਲਾਈਨਿੰਗ ਦਾ ਸੂਟ ਜਿੱਦਾਂ ਹੁੰਦਾ ਹੈ, ਸੌਫਟ।
ਇਹ ਤੁਹਾਨੂੰ ਮਿਲੂਗਾ ਗਲਾ, ਗਲੇ ਤੇ ਕੰਮ ਦਿਖਾਓ ਜੀ, ਐਨ ਪਿਆਰਾ ਕੰਮ ਕਰਿਆ ਹੋਇਆ ਗਲੇ ਤੇ। ਇੱਥੇ ਤੁਹਾਡਾ ਨੈਕ ਬਣ ਜਾਣਾ, ਇੱਕ ਸਾਈਡ ਤੇ ਫਲਾਵਰ ਆ ਰਿਹਾ, ਇੱਕ ਇੱਥੇ ਆ ਰਿਹਾ, ਠੀਕ ਹੈ। ਇੱਥੇ ਤੁਹਾਨੂੰ ਰਾਮਟੈਕਸ ਦਾ ਆਪਣਾ ਲੋਗੋ ਮਿਲੂਗਾ, ਠੀਕ ਹੈ। ਤੇ ਇਹ ਤੁਹਾਡਾ ਘੇਰਾ ਆ, ਦੇਖੋ ਜੀ ਘੇਰਾ ਤੁਹਾਡਾ ਬੜਾ ਸੋਹਣਾ ਡਿਜੀਟਲ ਪ੍ਰਿੰਟਿੰਗ ਤੇ ਹੈਮਿੰਗ ਪਾਰਟ ਤੇ ਲੇਸ ਦੀ ਫਿਨਿਸ਼ਿੰਗ। ਬਾਟਮ ਤੁਹਾਨੂੰ ਆ ਮਿਲੂਗੀ, ਠੀਕ ਹੈ। ਇੱਥੇ ਪੂਰੇ ਤੇ ਨੋਟ ਵਰਕ, ਪੂਰਾ ਪਾਰਟੀ ਵੇਅਰ ਤੁਹਾਨੂੰ ਬੇਸ ਦੇ ਰਹੇ ਹਾਂ। ਅੱਛੇ ਅੱਛੇ ਸੂਟ ਬਿਲਕੁਲ ਰੇਂਜ ਦੇ ਵਿੱਚ ਤਿੰਨ ਹਜ਼ਾਰ ਤਰਾਨਵੇਂ ਰੁਪਏ 'ਚ ਇਹ ਤੁਹਾਨੂੰ ਪਿਆਰਾ ਜਿਹਾ ਸੂਟ ਮਿਲੇਗਾ। ਬਿਨਾਂ ਦੇਰੀ ਕਰੇ ਆਪਣਾ ਕਰਾਣਾ ਹੈ ਸੂਟ ਬੁੱਕ। ਇੱਥੇ ਗੋਲਡਨ ਟੱਚ ਦੇ ਆ, ਤੁਸੀਂ ਚਾਕਾਂ ਤੇ ਬੜੀ ਸੋਹਣੀ ਗੋਲਡਨ ਲੇਸ ਲਗਵਾ ਸਕਦੇ ਹੋ, ਬਹੁਤ ਸੋਹਣਾ ਹਾਈਲਾਈਟ ਹੋਏਗਾ ਪੀਸ। ਤਿੰਨ ਹਜ਼ਾਰ ਤਰਾਨਵੇਂ ਰੁਪਏ ਰਹੇਗਾ ਰੇਟ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਪਿਆਰਾ ਜਿਹਾ ਦੁਪੱਟਾ। ਲਓ ਜੀ, ਆ ਲਓ, ਦੇਖੋ ਜੀ, ਬਹੁਤ ਸੋਹਣਾ ਬਾਰਡਰ, ਚਾਰੋਂ ਪਾਸੇ ਲੇਸ। ਨੰਬਰ ਰਹੇਗਾ ਪੰਜ, ਤਿੰਨ ਹਜ਼ਾਰ ਤਰਾਨਵੇਂ ਰੁਪਏ। ਕਲਰ ਆਏ ਇਹਦੇ ਚਾਰ, ਚਾਰੋਂ ਆਏ ਗਜਬ। ਫਟਾਫਟ ਦੇਖਣੇ ਆਪਣੇ ਕਲਰ ਜਿਹੜਾ ਤੁਹਾਨੂੰ ਆ ਰਿਹਾ ਸਮਝ। ਦੇਖੋ ਜੀ, ਆ ਲਓ ਜੀ, ਨੈਕਸਟ ਕਲਰ ਇਹ ਰਹੇਗਾ, ਨੰਬਰ ਰਹੇਗਾ ਛੇ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਬਹੁਤ ਸੋਹਣਾ ਅੱਛਾ ਜਿਹਾ ਕੰਮ ਕਰਿਆ ਹੋਇਆ। ਬਾਟਮ ਰਹੇਗੀ ਤੁਹਾਡੀ ਇਹ ਵਾਲੀ, ਦੇਖੋ ਇਹ ਵਾਲੀ ਬਾਟਮ ਰਹੇਗੀ, ਠੀਕ ਹੈ। ਨੰਬਰ ਰਹੇਗਾ ਛੇ। ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਆ ਦਵਾਂਗੇ। ਦੇਖੋ ਜੀ, ਕਲਰ ਸਹੀ ਆ ਰਿਹਾ ਫਰਮ? ਓਕੇ, ਲਓ ਜੀ, ਇੱਕ ਕਲਰ ਤੁਹਾਨੂੰ ਆ ਮਿਲੇਗਾ। ਦੇਖੋ ਗਲਾ ਬਹੁਤ ਪਿਆਰਾ, ਘੇਰਾ, ਬਾਟਮ ਐਂਡ ਦੁਪੱਟਾ। ਆ ਲਓ ਜੀ, ਨੰਬਰ ਰਹੇਗਾ ਸੱਤ, ਠੀਕ ਹੈ ਜੀ। ਬਿਨਾਂ ਦੇਰੀ ਕਰੇ ਕਰਾਣਾ ਹੈ ਆਪਣਾ ਸੂਟ ਬੁੱਕ, ਜਿਨ੍ਹਾਂ ਨੂੰ ਆ ਰਹੀ ਹੈ ਸਮਝ। ਨੈਕਸਟ ਪੀਸ ਇਹ ਰਹੇਗਾ, ਆ ਲਓ ਜੀ, ਨੰਬਰ ਰਹੇਗਾ ਅੱਠ, ਠੀਕ ਹੈ ਜੀ। ਇਹ ਮਿਲੇਗਾ ਗਲੇ ਤੇ। ਦੁਪੱਟੇ ਦੀ ਲੁੱਕ ਦੇਖੋ, ਪੂਰਾ ਲੰਬਾ ਚੌੜਾ, ਪੂਰਾ ਸਰਦਾਰਨੀਆਂ ਦਾ ਦੁਪੱਟਾ ਆ, ਚਾਰੋਂ ਪਾਸੇ ਲੇਸ। ਨੰਬਰ ਰਹੇਗਾ ਅੱਠ। ਬਿਨਾਂ ਦੇਰੀ ਕਰੇ ਕਰਾਣਾ ਹੈ ਆਪਣਾ ਸੂਟ ਬੁੱਕ। ਇੱਕ ਬਹੁਤ ਅੱਛੀ ਲੁੱਕ ਦੇ ਪੀਸ ਆ, ਪੂਰੇ ਪਾਰਟੀ ਵੇਅਰ, ਪਾਰਟੀ ਫੰਕਸ਼ਨਾਂ ਤੇ ਜਿਨ੍ਹਾਂ ਨੂੰ ਆਪਣਾ ਆਰਾਮਦਾਇਕ ਸੂਟ ਚਾਹੀਦੇ ਹੈ, ਝੱਬਲ ਜੇ ਨਹੀਂ ਚਾਹੀਦੇ ਉਸ ਟਾਈਪ ਦੇ। ਇੱਕ ਸੈੱਟ ਇਹ ਆਇਆ ਜੀ ਰਿਪੀਟ ਉਨੱਤੀ ਸੌ ਅਠਾਹਠ ਵਾਲਾ, ਜੋਰਜੱਟ ਔਰਗੈਂਜਾ ਦਾ, ਠੀਕ ਹੈ ਜੀ। ਇਹਦੇ ਚਾਰ ਪੀਸ ਸੀ, ਇੱਕ ਪੀਸ ਕਿਸੇ ਦਾ ਸੀ ਉਹ ਕੱਢਤਾ ਸੀ, ਇਹ ਤਿੰਨ ਪੀਸ ਤੁਹਾਨੂੰ ਦਿਖਾ ਰਹੇ ਹਾਂ। ਮੇਰੇ ਖਿਆਲ 'ਚ ਇਹਦਾ ਇਹੀ ਸੈੱਟ ਆ ਬਸ, ਹੋਰ ਕੁਛ ਨਹੀਂ ਹੈਗਾ ਜੀ ਇਹਦਾ। ਆਹ ਦੇਖੋ, ਔਰਗੈਂਜਾ ਪੀਸ ਹੈ, ਡਿਜੀਟਲ ਪ੍ਰਿੰਟਿੰਗ ਹੈ, ਉਨੱਤੀ ਸੌ ਅਠਾਹਠ ਰੁਪਏ ਹੈ। ਰੇਂਜ ਬਹੁਤ ਰੀਜ਼ਨੇਬਲ ਹੈ। ਇਹ ਤੁਹਾਨੂੰ ਵਿੱਚ ਬੜਾ ਸੋਹਣਾ ਕੰਮ ਮਿਲ ਰਿਹਾ ਐਮਬਰਾਇਡਰੀ ਦੇ ਨਾਲ, ਲੇਸ ਦੀ ਇਨਸਰਟਿੰਗ। ਇਹ ਤੁਹਾਡਾ ਘੇਰਾ, ਠੀਕ ਆ। ਇਹ ਤੁਹਾਡੀ ਬਾਟਮ ਸਿਲਕ ਦੀ, ਨੰਬਰ ਰਹੇਗਾ ਨੌ। ਦਿਖਾਓ ਜੀ ਦੁਪੱਟਾ। ਆ ਲਓ ਜੀ, ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਦੇਖੋ ਪੀਸ ਬਹੁਤ ਸੋਹਣਾ ਪੀਸ ਆ, ਬੜੀ ਸੋਹਣੀ ਲੇਸਿਸ, ਹਰ ਚੀਜ਼ ਫਾਈਨ। ਨੰਬਰ ਰਹੇਗਾ ਨੌ, ਉਨੱਤੀ ਸੌ ਅਠਾਹਠ ਰੁਪਏ 'ਚ ਤੁਹਾਨੂੰ ਇਹ ਪਾਰਟੀ ਵੇਅਰ ਪੀਸ ਮਿਲ ਰਿਹਾ ਪਿੰਕ ਪੀਚ ਜੀ ਟੋਨ 'ਚ। ਨੈਕਸਟ ਰਹੇਗਾ ਲੈਮਨ ਸ਼ੇਡ। ਲਓ ਜੀ, ਨੰਬਰ ਰਹੇਗਾ ਦਸ। ਹਾਂ ਲਓ ਜੀ, ਜਿਹੜਾ ਵੀ ਅੱਜ ਤੁਹਾਨੂੰ ਬੇਸ ਦਿਖਾ ਰਹੇ ਹਾਂ ਨਾ, ਇਹ ਸਾਰੇ ਲਾਈਨਿੰਗ ਵਾਲੇ ਬੇਸ ਹੈ ਜੀ। ਲਾਈਨਿੰਗ ਲੱਗੇਗੀ ਇਹਨਾਂ ਪੀਸਾਂ ਨੂੰ, ਠੀਕ ਆ, ਹੰਡਰਡ ਪਰਸੈਂਟ, ਕਿਉਂਕਿ ਸਾਰੇ ਪਾਰਟੀ ਵੇਅਰ ਬੇਸ रहेंगे। ਆ ਦੇਖੋ ਕੰਮ, ਫਿਨਿਸ਼ਿੰਗ, ਹਰ ਚੀਜ਼ ਮੁਕੰਮਲ। ਇਹ ਬਾਟਮ। ਨੈਕਸਟ ਪੀਸ ਉਨੱਤੀ ਸੌ ਅਠਾਹਠ ਰੁਪਏ। ਇਹ ਰਹੇਗਾ ਕਲਰ। ਲਓ ਜੀ, ਨੰਬਰ ਰਹੇਗਾ ਗਿਆਰਾਂ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਯੈਸ, ਦੇਖੋ ਦੁਪੱਟੇ 'ਚ ਫਿਨਿਸ਼ਿੰਗ ਵੀ ਦੇਖੋ, ਬੈਕ ਸਾਈਡ ਤੇ ਵੀ ਕਿੰਨੀ ਪਿਆਰੀ ਫਿਨਿਸ਼ਿੰਗ ਕਰੀ ਹੋਈ, ਇੱਕ ਧਾਗਾ ਵੀ ਇੱਧਰ ਤੋਂ ਉੱਧਰ ਨਹੀਂ ਹੋਇਆ ਵਾ। ਪੂਰਾ ਬੁਟੀਕ ਸਟਾਈਲ ਪੀਸ ਬਣਾਇਆ ਹੋਇਆ। ਨੰਬਰ ਗਿਆਰਾਂ, ਉਨੱਤੀ ਸੌ ਅਠਾਹਠ ਰੁਪਏ। ਨੈਕਸਟ ਪੀਸ ਇੱਕ ਬਹੁਤ ਸੋਹਣਾ ਬਲੈਕ ਕਲਰ ਆਇਆ। ਹਾਈ ਡਿਮਾਂਡ ਰਹਿੰਦੀ ਹੈ ਆਪਣੀ ਬਲੈਕ ਦੀ। ਸੋਲੋ ਮੰਗਵਾ ਲਿਆ ਜੀ ਬਲੈਕ ਕਲਰ। ਦੇਖੋ ਜੀ, ਸੁਪਰ ਹਿੱਟ ਡਿਮਾਂਡ ਆਂਦੀ ਹੈ ਆਪਣੀ ਬਲੈਕ ਕਲਰ ਦੀ ਤੇ ਕਰੀਮ ਕਲਰ ਦੀ, ਇਸ ਕਰਕੇ ਤੁਹਾਡੇ ਵਾਸਤੇ ਇਕੱਠੇ। ਦੇਖੋ, ਇੱਕ ਤਾਂ ਜੈਡ ਬਲੈਕ ਕਲਰ ਸੂਟ ਵੀ ਜਮਾ ਬਸ ਤੂੰ ਹੀ ਤੂੰ ਹੀ ਕਰਦਾ ਆ। ਬਹੁਤ ਸੋਹਣਾ ਸੂਟ ਹੈ ਵਾਕਈ ਅੱਛਾ। ਇਹਦੇ ਨਾਲ ਦਾ ਨਾ ਮੈਂ ਕਰੀਮ ਸਟਿਚ ਕਰਵਾਇਆ ਹੋਇਆ, ਬਟ ਜੋ ਇਹਦੀ ਬਲੈਕ ਦੀ ਆ ਰਹੀ ਹੈ ਨਾ, ਮੇਰੇ ਖਿਆਲ ਚ ਉਸ ਟਾਈਮ ਬਲੈਕ ਆਏ ਨਹੀਂ ਸੀ, ਬਲੈਕ ਇਹ ਹੁਣ ਆਏ ਆ ਸ਼ਾਇਦ ਇਹਦੇ, ਕਿਉਂਕਿ ਮੇਰੇ ਕੋਲ ਤਾਂ ਇਹ ਹੁਣੇ ਪਹੁੰਚਿਆ ਬਲੈਕ 'ਚ। ਕਿੱਥੇ ਆ? ਆ ਰਿਹਾ, ਦੇਖੋ ਜੀ, ਬਿਲਕੁਲ Z black party wear base, ਬਹੁਤ ਸੋਹਣਾ ਸੂਟ। ਇਹ ਤੁਹਾਡਾ ਗਲਾ ਬਣਿਆ ਹੋਇਆ ਫਸਟ ਕਲਾਸ। ਗਲਾ ਛੋਟਾ ਬਣਾਓ, ਵੱਡਾ ਬਣਾਓ, ਆਪਣੇ ਹਿਸਾਬ ਨਾਲ ਐਡਜਸਟ ਕਰੋ। ਬਹੁਤ ਪਿਆਰਾ। ਦੇਖੋ, ਇਹ ਇਹ ਵਾਲਾ ਸਟਿਚ ਕਰਵਾਇਆ ਹੋਇਆ ਸੀ ਮੈਂ ਤਾਂ ਕਰੀਮ ਇਹਦਾ। ਕਰੀਮ ਵੀ ਅਸੀਂ ਸੋਲੋ ਮੰਗਵਾਏ ਸੀ, ਫਿਲਹਾਲ ਨਹੀਂ ਆਪਣੇ ਕੋਲ, ਆ ਜੂਗੇ। ਆ ਦੇਖੋ, ਇਹ ਤੁਹਾਡਾ ਘੇਰਾ, ਬਹੁਤ ਸੋਹਣਾ ਘੇਰਾ ਤੇ ਤੁਹਾਡੀ ਸਲਵਾਰ ਦੇ ਉੱਪਰ ਕੰਮ। ਇਹ ਦੇਖੋ, ਜਿੱਦਾਂ ਮਾਡਲ ਦੇ ਸਲਵਾਰ ਦੇ ਉੱਪਰ ਕੰਮ ਹੈ ਨਾ, ਇਸੇ ਤਰ੍ਹਾਂ ਇਹ ਤੁਹਾਡਾ ਘੇਰਾ, ਠੀਕ ਆ। ਇਹ ਦੇਖੋ ਪੀਸ ਬੋਲਦਾ ਹੈ ਮੂੰਹੋਂ ਪੀਸ, ਇਸ ਟਾਈਪ ਦਾ ਪੀਸ ਹੈਗਾ ਆ।
ਜਿਹੜੀਆਂ ਮੈਡਮਾਂ ਬਾਹਰ ਦੀਆਂ ਨਾ, ਬਾਹਰ ਰਹਿੰਦੀਆਂ, ਉਹਨਾਂ ਨੂੰ ਬਲੈਕ ਤੇ ਕਰੀਮ ਬਹੁਤ ਅਟਰੈਕਟ ਕਰਦਾ ਆ ਤੇ ਉਹ ਹਮੇਸ਼ਾ ਲੈਂਦੇ ਆ, ਜੋ ਸਾਡੇ ਨਾਲ ਜੁੜੇ ਹੋਏ ਆ, ਸਾਡੇ ਖਾਸ ਕਸਟਮਰਸ। ਲਓ ਜੀ, ਦੇਖੋ ਜੀ, ਆ ਇੱਕ ਤੁਹਾਨੂੰ ਮਿਲੇਗਾ ਇਹਦਾ। ਪਿੱਛੇ ਹੋ ਜਾ ਬੇਟੇ, ਦੁਪੱਟਾ ਦਿਖਾ ਚੰਗੀ ਤਰ੍ਹਾਂ। ਰੀਝ ਲੱਗੀ ਪਈ ਹੈ ਦੁਪੱਟੇ ਨੂੰ, ਚਾਰੋਂ ਪਾਸੇ ਲੇਸ, ਉੱਪਰ ਕਰਿਆ ਪੇਂਟ, ਹੈਂਡ ਪੇਂਟ, ਤੇ ਉਹਦੇ ਉਹਨੂੰ ਕੀਤਾ ਹਾਈਲਾਈਟ। ਦੇਖੋ, ਨੇੜੇ ਤੋਂ ਦਿਖਾ। ਇਹ ਦੇਖੋ, ਪੂਰਾ ਬੜਾ ਪਿਆਰਾ ਗੁੱਚੀ ਧਾਗਾ ਹੁੰਦਾ ਹੈ ਨਾ ਜਿਹੜਾ ਗੁੱਚੀ ਵਾਲਾ, ਉਹਦੇ ਨਾਲ, ਰੁਕ ਬੇਟਾ, ਉਹਦੇ ਨਾਲ ਤੁਹਾਨੂੰ ਬਹੁਤ ਅੱਛਾ ਗ੍ਰੇਸਫੁਲ ਪੀਸ ਬਣਾ ਕੇ ਦਿਆ ਆ। ਨੰਬਰ ਰਹੇਗਾ ਬਾਰਾਂ, ਬਿਨਾਂ ਦੇਰੀ ਕਰੇ ਬੁੱਕ ਕਰਾਣਾ ਆ, ਠੀਕ ਆ? ਨੰਬਰ ਰਹੇਗਾ ਬਾਰਾਂ, ਜ਼ੈਡ ਬਲੈਕ ਕਲਰ। ਲਓ ਜੀ, ਲਓ ਜੀ, ਹੁਣ ਦੇਖੋ ਆਪਣਾ ਵਿਸਕੋਸ ਜੋਰਜੱਟ ਔਰਗੈਂਜਾ। ਉਨਤਾਲੀ ਸੌ ਅਠਾਹਠ ਰੁਪਏ ਇਸ ਪੀਸ ਦਾ ਰੇਟ ਹੈ, ਰੇਂਜ ਥੋੜੀ ਜਿਹੀ ਉੱਚੀ ਆ। ਇਹ ਦੋ ਪੀਸ ਤੁਹਾਨੂੰ ਇਸ ਟਾਈਪ ਦੇ ਮਿਲेंगे, ਇਹ ਦੋ ਪੀਸ ਇਸ ਟਾਈਪ ਦੇ ਮਿਲेंगे, ਠੀਕ ਹੈ? ਜੇ ਤੁਸੀਂ ਇਸ ਤਰ੍ਹਾਂ ਵੀ ਲੈਣਾ ਹੈ ਕਿਸੇ ਨੇ, ਦੋ ਇੱਕ ਸਾਰ ਦੇ, ਦੋ ਇੱਕ ਸਾਰ ਦੇ, ਤੁਸੀਂ ਲੈ ਸਕਦੇ ਹੋ। ਇਹ ਚਾਰ ਹੀ ਪੀਸ ਸਾਡੇ ਕੋਲ ਅਵੇਲੇਬਲ ਹੈ, ਹੋਰ ਪੀਸ ਕੋਈ ਨਹੀਂ ਹੈਗਾ, ਠੀਕ ਹੈ ਜੀ? ਕਿਉਂਕਿ ਚੀਜ਼ ਹੀ ਇੰਨੀ ਸ਼ਾਨਦਾਰ ਹੈ। ਇਹਦੇ ਸੱਤ ਅੱਠ ਸੈੱਟ ਆਏ ਸੀ, ਇਹ ਪੀਸ ਬਚੇ ਆ ਬਸ। ਇਹ ਵੀ ਪਤਾ ਕਿਸ ਤਰ੍ਹਾਂ ਬਚਦੇ ਆ? ਕਈ ਮੈਡਮਾਂ ਰਖਾ ਲੈਂਦੀਆਂ, ਠੀਕ ਹੈ ਜੀ? ਕੋਈ ਕਾਰਨ ਹੁੰਦਾ ਆ ਹਨਾ, ਮਜਬੂਰੀ ਹੁੰਦੀ ਹੈ ਕੋਈ, ਤਾਂ ਬੰਦਾ ਨਹੀਂ ਫਿਰ ਦੁਬਾਰੇ ਲੈ ਪਾਉਂਦਾ, ਤਾਂ ਇਸ ਕਰਕੇ ਥੋੜਾ ਜਿਹਾ ਇਹ ਸੂਟ ਰੁਕ ਜਾਂਦੇ ਆ, ਕਿਉਂਕਿ ਇਹ ਸੂਟ ਤਾਂ ਹੱਥੋਂ ਹੱਥ ਵਿਕਣ ਵਾਲੇ ਹੁੰਦੇ ਆ। ਦੇਖੋ ਜੀ, ਇਹ ਤੁਹਾਨੂੰ ਆਈਵਰੀ ਕਰੀਮ ਕਲਰ ਮਿਲੇਗਾ, ਉਹਦੇ ਉੱਪਰ ਤੁਹਾਨੂੰ ਬਹੁਤ ਹੈਵੀ ਜਿਹਾ ਕੰਮ ਮਿਲੇਗਾ। ਉਨਤਾਲੀ ਸੌ ਅਠਾਹਠ ਰੁਪਏ ਰੇਟ ਹੈ, ਹੈਵੀ ਜਿਹਾ ਕੰਮ ਮਿਲੇਗਾ, ਬਹੁਤ ਸਮੂਥ ਐਂਡ ਫਾਈਨ, ਕੋਈ ਚੁੱਭਣਾ ਨਹੀਂ। ਦੇਖੋ ਜੀ, ਪ੍ਰੋਪਰ ਪਾਰਟੀ ਵੇਅਰ ਸੂਟ, ਜਿਨ੍ਹਾਂ ਨੂੰ ਪੂਰਾ ਹੈਵੀ ਚਾਰ ਚਾਰ ਪੰਜ ਪੰਜ ਹਜ਼ਾਰ ਦਾ ਸੂਟ ਚਾਹੀਦਾ ਨਾ, ਅੱਖ ਬੰਦ ਕਰਕੇ ਸੂਟ ਬੁੱਕ ਕਰਾ ਲੈਣਾ। ਸੂਟ ਪਾਉਂਗੇ ਤੇ ਪਤਾ ਲੱਗਣਾ ਵੀ ਸੂਟ ਪਾਇਆ ਹੋਇਆ। ਅੱਛਾ, ਇੱਕ ਲੋਗੋ ਦਿਖਾ ਦਿਆ ਕਰੋ ਜੀ, ਕਈ ਮੈਡਮਾਂ ਕਹਿੰਦੀਆਂ ਹੁਣ ਫੋਟੋ ਭੇਜੋ। ਇਹ ਰਿਹਾ ਰਾਮਟੈਕਸ ਦਾ, ਠੀਕ ਆ ਜੀ? ਕੰਨੀ ਤੇ ਦੇਖੋ, ਇਹਦੇ ਤੇ ਮੋਹਰ ਹੈ ਨਹੀਂ, ਕਿਸੇ ਦੀ ਕੰਨੀ ਤੇ ਹੁੰਦੀ ਹੈ, ਕਿਸੇ ਦੀ ਨਹੀਂ। ਦਿਖਾਓ ਜੀ ਦੁਪੱਟਾ। ਨੰਬਰ ਰਹੇਗਾ ਤੇਰਾਂ, ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਦਿਖਾਓ, ਦਿਖਾਓ ਜਲਦੀ। ਆ ਲਓ ਜੀ, ਬਹੁਤ ਰੀਝ ਲੱਗੀ ਪਈ ਹੈ ਚੁੰਨੀ ਨੂੰ। ਦੇਖੋ, ਇੱਥੇ ਐਡਾ ਬਾਰਡਰ ਬਣਾਏਂਗੇ ਨਾ ਤਾਂ ਬਹੁਤ ਭਾਰੀ ਹੋ ਜਾਏਗਾ। ਇੱਥੇ ਸਿਰਫ ਇੱਕ ਟਸਲਸ ਦਿੱਤੇ ਆ ਬੜੇ ਕਿਊਟ ਜੇ, ਤੇ ਤੁਹਾਨੂੰ ਇਹ ਬੜਾ ਸੋਹਣਾ ਹੈਵੀ ਜਿਹਾ ਮਿਲਿਆ ਦੁਪੱਟਾ। ਨੇੜੇ ਤੋਂ ਦਿਖਾਓ ਦੁਪੱਟੇ ਨੂੰ। ਜਿਹੜਾ ਇਹ ਕੰਮ ਹੈ ਨਾ, ਬੜਾ ਉੱਠਵਾਂ ਜਿਹਾ ਡੋਰੀ ਵਰਕ ਦਾ, ਬੜਾ ਯੂਨੀਕ ਜਿਹਾ ਕੰਮ ਹੈ ਤੇ ਪੂਰਾ ਸੀਕੁਐਂਸ ਦਾ ਕੰਮ। ਤੇ ਜਿਹੜੇ ਇਹਦੇ ਉੱਪਰ ਕਲਰ ਲਗਾਏ ਹੋਏ ਹੈ ਨਾ, ਬੜੇ ਸਟਲ ਜਿਹੇ ਕਲਰ ਲਗਾਏ ਹੋਏ ਆ, ਤੁਹਾਨੂੰ ਦੇਖ ਕੇ ਵੀ ਮਨ ਖੁਸ਼ ਹੋ ਜਾਊਗਾ। ਉਨਤਾਲੀ ਸੌ ਅਠਾਹਠ ਰੁਪਏ ਚ ਤੁਹਾਨੂੰ ਇਹ ਗਜਬ ਪੀਸ ਮਿਲ ਰਿਹਾ, ਹੈਵੀ ਪਾਰਟੀ ਵੇਅਰ ਸੂਟ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਣਾ ਆ, ਨੰਬਰ ਰਹੇਗਾ ਤੇਰਾਂ। ਹੁਣ ਦੇਖੋ ਇੱਕ ਪਿੰਕ ਕਲਰ ਦੇ ਵਿੱਚ, ਇੱਕ ਦੇਖੋ ਪਿੰਕ ਕਲਰ ਦੇ ਵਿੱਚ ਜਿਹੜਾ ਇਹਦੇ ਉੱਪਰ ਵਰਕ ਹੈ ਨਾ, ਇਹ ਕਿਸੇ ਵੀ ਏਜ ਗਰੁੱਪ ਦਾ ਹੋਵੇ, ਜਿਨ੍ਹਾਂ ਨੂੰ ਇਹਦੇ ਘਰ 'ਚ ਵਿਆਹ ਫੰਕਸ਼ਨ ਹੈ ਨਾ ਵੀ ਹੈਵੀ ਸੂਟ ਪਾਣਾ ਆ, ਅੱਖ ਬੰਦ ਕਰਕੇ ਸੂਟ ਲੈਣਾ ਹੈ। ਇੰਨਾ ਪਿਆਰਾ ਸੂਟ ਤੁਹਾਨੂੰ ਪਾਰਟੀ ਵੇਅਰ ਦੇ ਰਹੇ ਹਾਂ, ਇੱਕ ਨੰਬਰ ਦੀ ਚੀਜ਼। ਦੇਖੋ ਬਿਲਕੁਲ ਸਿੰਪਲ ਸੋਬਰ, ਕੋਈ ਇਹਦੇ 'ਚ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਸਟਲ ਜਿਹਾ ਕਲਰ ਆ। ਚਾਹੇ ਗਰਲਿਸ਼ ਲੁੱਕ 'ਚ ਪਾਓ ਚਾਹੇ ਤੁਸੀਂ। ਇਹ ਤੁਹਾਡਾ ਰਹੇਗਾ ਸਿਲਕ ਦਾ ਬਾਟਮ। ਨੰਬਰ ਰਹੇਗਾ ਚੌਦਾਂ, ਉਨਤਾਲੀ ਸੌ ਅਠਾਹਠ ਰੁਪਏ ਇਸ ਪੀਸ ਦਾ ਰੇਟ ਰਹੇਗਾ। ਦੁਪੱਟਾ ਰਹੇਗਾ ਤੁਹਾਡਾ ਇਹ ਸ਼ਾਨਦਾਰ, ਦੇਖੋ ਜੀ ਸ਼ਾਨਦਾਰ ਰਹੇਗਾ ਦੁਪੱਟਾ, ਰੂਹ ਖੁਸ਼ ਹੁੰਦੀ ਹੈ ਪੀਸ ਦੇਖ ਕੇ। ਨੰਬਰ ਚੌਦਾਂ, ਠੀਕ ਹੈ ਜੀ। ਲੋ ਜੀ, ਇੱਕ ਸੈੱਟ ਤੁਹਾਨੂੰ ਇਹ ਦਿਖਾਵਾਂਗੇ, ਹੁਣ ਦਿਖਾਵਾਂਗੇ ਤੁਹਾਨੂੰ ਬਿਨਾਂ ਲਾਈਨਿੰਗ ਵਾਲਾ। ਹੁਣ ਤੱਕ ਜਿਹੜਾ ਵੀ ਬੇਸ ਦਿਖਾਇਆ ਲਾਈਨਿੰਗ ਵਾਲਾ ਦਿਖਾਇਆ, ਹੁਣ ਡਿਜ਼ਾਈਨਰ ਪੀਸ ਦਿਖਾਵਾਂਗੇ ਬਿਨਾਂ ਲਾਈਨਿੰਗ ਵਾਲੇ। ਇਹਨਾਂ ਦੇ ਤੁਹਾਨੂੰ ਪੀਸ ਕਈ ਕਈ ਮਿਲ ਜਾਣਗੇ ਕਿਉਂਕਿ ਸਾਡੇ ਕੋਲ ਕੁਆਂਟੀਟੀ ਇਹਨਾਂ ਦੀ ਫਿਲਹਾਲ ਹੈਗੀ ਹੈ, ਕਿਸੇ ਕਿਸੇ ਦੀ ਜ਼ਿਆਦਾ ਹੈ, ਕਿਸੇ ਕਿਸੇ ਦੀ ਘੱਟ ਹੈ, ਕਿਸੇ ਕਿਸੇ ਇੱਕ ਦੋ ਹੀ ਪੀਸ ਆ। ਤਾਂ ਇਸ ਕਰਕੇ ਫਟਾਫਟ ਬਿਨਾਂ ਦੇਰੀ ਕਰੇ ਬੁੱਕ ਕਰਾਣਾ ਆਪਣਾ ਸੂਟ। ਬਿਲਕੁਲ ਸੋਲਿਡ ਫੈਬਰਿਕ ਆ, ਇਹ ਖੋਲੋ ਬੇਟਾ ਸਭ ਤੋਂ ਪਹਿਲਾਂ, ਬਿਲਕੁਲ ਸੋਲਿਡ ਫੈਬਰਿਕ ਆ ਤੇ ਵਿਦਆਊਟ ਲਾਈਨਿੰਗ ਬਣੇਗਾ, ਹੰਡਰਡ ਪਰਸੈਂਟ ਡਿਜ਼ਾਈਨਰ ਪੀਸ ਹੈ। ਰਾਮਟੈਕਸ ਦੀ ਨਵੀਂ ਲਾਂਚ ਹੈ, ਬਹੁਤ ਪਿਆਰਾ ਜਿਹਾ ਰੇਟ ਆ, ਚੌਵੀ ਸੌ ਪੰਜਾਹ ਪਤਾ ਨਹੀਂ ਸੱਤਰ, ਹਾਂ ਚਲੋ ਜੀ। ਦੇਖੋ ਜੀ ਪੀਸ, ਜਿਹਨੂੰ ਆ ਰਹੀ ਹੈ ਸਮਝ ਫਟਾਫਟ ਬੁੱਕ ਕਰਾਣਾ ਜੀ ਹਰੀਸ਼ ਕੋਲ। ਉਹਨੂੰ ਪੁੱਛਣਾ ਨਹੀਂ ਹੈ ਕਿ ਲਾਈਨਿੰਗ ਲੱਗੇਗੀ ਕਿ ਨਹੀਂ, ਉਹਨੂੰ ਨਹੀਂ ਪਤਾ। वो जिस पे लगती है उसको बोलेगा नहीं लगेगी। ਇਹ ਦੇਖੋ ਇਹ ਵਾਲਾ ਸੂਟ ਆ ਜੀ, ਇਹ ਤੁਹਾਡੀ ਸਲਵਾਰ ਆ, ਇੱਥੇ ਤੁਹਾਡਾ ਘੇਰੇ ਤੇ ਕੰਮ ਆ, ਬਹੁਤ ਪਿਆਰਾ ਤੇ ਯੂਨੀਕ ਪੀਸ ਬਣਿਆ ਹੋਇਆ ਆ। ਦੁਪੱਟਾ ਵੀ ਡਿਜ਼ਾਈਨਰ, ਫੈਬਰਿਕ ਦੇਖੋ, ਫੈਬਰਿਕ ਦਿਖਾ ਬਈ ਨੇੜੇ ਤੋਂ, ਬਹੁਤ ਸੋਲਿਡ ਫੈਬਰਿਕ ਹੈ, ਬਹੁਤ ਬਿਲਕੁਲ ਬਟਰ ਵਰਗਾ। ਹਰ ਸਾਰੇ ਤੇ ਤੁਹਾਡੀ ਰਾਮਟੈਕਸ ਦੀ ਕੰਨੀ ਆ, ਹੁਣ ਇਹ ਨਹੀਂ ਕਹਿਣਾ ਵੀ ਸਾਨੂੰ ਕੰਨੀ ਨਹੀਂ ਮਿਲੀ, ਠੀਕ ਹੈ ਜੀ। ਇੱਥੇ ਤੁਹਾਡੀ ਐਮਬਰਾਇਡਰੀ, ਬਿਲਕੁਲ ਯੂਨੀਕ ਪੀਸ, ਦੇਖੋ ਕਿੰਨਾ ਪਿਆਰਾ ਐਮਬਰਾਇਡਰੀ ਦਾ ਕੰਮ ਤੇ ਜਿਹੜੀ ਬਾਟਮ ਆ ਪ੍ਰਿੰਟ ਦੇਖੋ ਕਿੰਨੀ ਪਿਆਰੀ ਤਿੰਨ ਮੀਟਰ ਦੀ ਬਾਟਮ, ਬਹੁਤ ਸੋਹਣਾ ਪੀਸ, ਬਿਲਕੁਲ ਸੋਲਿਡ ਫੈਬਰਿਕ, ਇੱਕ ਨੰਬਰ ਕਲਾਸ, ਹਾਈ ਰਾਮਟੈਕਸ ਬ੍ਰਾਂਡ। ਨੰਬਰ ਰਹੇਗਾ ਪੰਦਰਾਂ। ਹੁਣ ਦੇਖੋ ਇਸ ਪੀਸ ਦਾ ਦੁਪੱਟਾ, ਲਓ ਜੀ ਰੀਝ ਖੁਸ਼ ਹੋ ਜਾਣੀ ਹੈ ਤੁਹਾਡੇ ਅੰਦਰ ਤੱਕ, ਕਿਉਂਕਿ ਇੰਨਾ ਸੋਹਣਾ ਪੀਸ ਤੁਹਾਨੂੰ ਦੇ ਰਹੀ ਹਾਂ ਲੇਸ ਦੇ ਨਾਲ। ਨੰਬਰ ਰਹੇਗਾ ਪੰਦਰਾਂ, ਠੀਕ ਆ। ਆ ਦੇਖੋ ਗਾਜਰੀ ਜੀ ਟੋਨ, ਫਟਾਫਟ ਬਿਨਾਂ ਦੇਰੀ ਕਰੇ ਬੁੱਕ ਕਰਾਣਾ ਹੈ ਕਿਉਂਕਿ ਬਹੁਤ ਸਸਤਾ ਜਿਹਾ ਸੂਟ ਆ ਤੇ ਬੜਾ ਅੱਛਾ ਸੂਟ ਆ ਰਾਮਟੈਕਸ ਬ੍ਰਾਂਡ ਦਾ, ਠੀਕ ਹੈ ਜੀ। ਨੈਕਸਟ ਪੀਸ ਆ ਲਓ ਜੀ, ਇਹ ਗਲਾ ਬਣਿਆ ਹੋਇਆ ਤੁਹਾਡਾ, ਗਲੇ ਤੇ ਐਮਬਰਾਇਡਰੀ ਹੈ, ਦੋਨੋਂ ਸਾਈਡ ਤੇ ਐਮਬਰਾਇਡਰੀ ਹੈ। ਇਹ ਤੁਹਾਨੂੰ ਵਿੱਚ ਮਿਲ ਰਹੀਆਂ ਬੁੱਟੀਆਂ ਬੜੀ ਸੋਹਣੀਆਂ। ਦੇਖੋ ਜੀ ਇਹ ਤੁਹਾਡਾ ਘੇਰਾ ਆ, ਇੱਕ ਤੁਹਾਨੂੰ ਫਲਾਵਰ ਇੱਥੇ ਮਿਲੇਗਾ, ਇਹ ਦੇਖੋ ਮਾਡਲ ਦੀ ਲੁੱਕ, ਠੀਕ ਆ। ਬੜਾ ਸੋਹਣਾ ਜਿਹਾ ਇਹਦੇ ਤੇ ਉੱਪਰ ਵਰਕ ਆ। ਇਹ ਹੈਮਿੰਗ ਪਾਰਟ ਤੁਹਾਨੂੰ ਫਿਨਿਸ਼ਿੰਗ ਨਾਲ ਦਿੱਤਾ ਹੋਇਆ ਆ। ਚਾਕਾਂ ਤੇ ਵੀ ਤੁਸੀਂ ਇਸੇ ਤਰ੍ਹਾਂ ਦੀ ਫਿਨਿਸ਼ਿੰਗ ਲਗਵਾ ਸਕਦੇ ਹੋ। ਬਾਟਮ ਤੁਹਾਡੀ ਰਹੇਗੀ ਇਹ ਪ੍ਰਿੰਟਡ ਅੰਬੀ ਦੇ ਡਿਜ਼ਾਈਨ ਦੀ। ਇਹਦੀ ਚੁੰਨੀ ਦਾ ਡਿਜ਼ਾਈਨ ਵੀ ਬੜਾ ਸੋਹਣਾ ਹੈ ਤੇ ਇਹਦੀ ਕਢਾਈ ਦਾ ਜਿਹੜਾ ਪੈਨਲ ਬਣਿਆ ਹੋਇਆ ਬਹੁਤ ਅੱਛਾ ਹੈ। ਇੱਥੇ ਤੁਸੀਂ ਬਟਨ ਲਗਵਾ ਸਕਦੇ ਆ, ਉੱਪਰ ਗਲਾ। ਤੇ ਸਭ ਤੋਂ ਵੱਡੀ ਪਲੱਸ ਪੁਆਇੰਟ ਇਹ ਐਡਜਸਟੇਬਲ ਹੈ। ਜਿੰਨੀ ਵੀ ਤੁਸੀਂ ਲੈਂਥ ਕਰਾਣੀ, ਜੇ ਕਿਸੇ ਨੇ ਛੋਟੀ ਵੀ ਕਰਾਣੀ ਤੁਹਾਡੀ ਬਾਜੂ ਤੇ ਆ ਜਾਏਗਾ, ਨਹੀਂ ਤਾਂ ਇੰਨੀ ਕਰਵਾ ਲੈਣਾ, ਤੁਹਾਡੀ ਐਨ ਹਰ ਤਰ੍ਹਾਂ ਤੇ ਲੰਬਾਈ ਚੌੜਾਈ ਪੂਰੀ ਆਏਗੀ। ਨੰਬਰ ਰਹੇਗਾ ਸੋਲਾਂ। ਕੱਪੜੇ ਦਾ ਤਾਂ ਕਹਿਣਾ ਹੀ ਕੁਛ ਨਹੀਂ, ਹੰਡਰਡ ਪਰਸੈਂਟ ਗਰੰਟੀ ਵਾਲਾ ਸੂਟ ਹੈ, ਬਹੁਤ ਪਿਆਰਾ ਜਿਹਾ, first class fabric, Ramtex brand. Number ਰਹੇਗਾ ਸੋਲਾਂ, ਬਿਲਕੁਲ reasonable rate. Next piece number ਰਹੇਗਾ ਸਤਾਰਾਂ। ਆ ਲਓ ਜੀ, ਨੰਬਰ ਰਹੇਗਾ ਤੁਹਾਡਾ ਸਤਾਰਾਂ, ਧਾਨੀ ਕਲਰ। ਆ ਲਓ ਜੀ, ਧਾਨੀ ਕਲਰ ਰਹੇਗਾ। ਇਹ ਰਹੇਗਾ ਪੈਨਲ, ਇੱਥੇ ਰਹੇਗੀ ਗਲੇ ਤੇ ਐਮਬਰਾਇਡਰੀ। ਇਹ ਤੁਹਾਡਾ ਬਣਿਆ ਹੋਇਆ ਘੇਰਾ, ਬਾਟਮ ਰਹੇਗੀ ਤੁਹਾਡੀ ਇਹ ਵਾਲੀ, ਠੀਕ ਹੈ। ਨੰਬਰ ਰਹੇਗਾ ਸਤਾਰਾਂ। ਇਹ ਉਹਦਾ ਜਿਹੜਾ ਫਰੋਜੀ ਦਾ ਡਿਜ਼ਾਈਨ ਹੈ ਨਾ, ਸੇਮ ਉਸੇ ਦਾ ਡਿਜ਼ਾਈਨ ਹੈ, ਉਸੇ ਦੇ ਡਿਜ਼ਾਈਨ ਦਾ ਦੁਪੱਟਾ ਜਿਹੜਾ ਹੁਣੇ ਦਿਖਾਇਆ ਸੀ ਨਾ ਤੁਹਾਨੂੰ। ਨੰਬਰ ਸਤਾਰਾਂ, ਮਸਟਰਡ ਸ਼ੇਡ। ਇਹਨਾਂ ਦੀ ਐਮਬਰਾਇਡਰੀ ਅੱਛੀ ਹੈ। ਮਸਟਰਡ ਤੇ ਫਿਰੋਜੀ ਦਾ ਜਿਹੜਾ ਪੈਨਲ ਹੈ ਨਾ, ਬਹੁਤ ਸੋਹਣਾ ਆ। ਇੱਕ ਤੁਹਾਨੂੰ ਇਹ ਮਿਲੇਗਾ, ਜਿਹਨੂੰ ਇਸ ਟਾਈਪ ਦਾ ਡਿਜ਼ਾਈਨ ਪਸੰਦ ਹੈ, ਵੱਡਾ ਫੁੱਲ ਕੋਣੇ ਤੇ, ਉਹ ਇਸ ਟਾਈਪ ਦਾ ਲੈ ਸਕਦਾ ਹੈ। ਦੇਖੋ, ਇੱਥੇ ਤੁਹਾਨੂੰ ਮਿਲੂਗਾ ਪੈਨਲ ਦੇ ਵਿੱਚ, ਦੇਖੋ ਇਹ ਮਿਲੇਗਾ ਤੁਹਾਨੂੰ ਐਂਕਰਿੰਗ ਬਹੁਤ ਸੋਹਣੀ। ਦੇਖੋ ਬ੍ਰਾਈਟ ਜਿਹਾ ਕਲਰ ਕਿੰਨਾ ਪਿਆਰਾ, ਠੀਕ ਆ। ਇਹ ਤੁਹਾਡਾ ਬੜਾ ਸੋਹਣਾ ਫੁੱਲ, ਇਹ ਘੇਰੇ ਦੀ ਫਿਨਿਸ਼ਿੰਗ, ਇਹ ਤੁਹਾਡੀ ਬਾਟਮ।
आधे घंटे में कॉल मैडम का नंबर है आपके पास?
ਨੰਬਰ ਰਹੇਗਾ ਅਠਾਰਾਂ।
तो उसी नंबर पर।
ਇਹ ਰਹੇਗਾ ਦੁਪੱਟਾ, ਦੇਖੋ ਜੀ, ਦੇਖੋ ਨੰਬਰ ਰਹੇਗਾ ਅਠਾਰਾਂ, navy blue colour. Next piece number ਰਹੇਗਾ ਉੱਨੀ, ਜ਼ੈਡ ਬਲੈਕ ਕਲਰ। ਲਓ ਜੀ, ਜ਼ੈਡ ਬਲੈਕ। ਇੱਥੇ ਪੋਟਲੀ ਇੱਕ ਫਲਾਵਰ ਤੁਹਾਨੂੰ ਇਹ ਮਿਲ ਰਿਹਾ ਬੜਾ ਸੋਹਣਾ ਜਿਹਾ, ਇੱਕ ਮਿਲੇਗਾ ਤੁਹਾਨੂੰ ਇਹ ਫਲਾਵਰ। ਇਹ ਰਹੇਗਾ ਘੇਰੇ ਤੇ ਬੜੀ ਸੋਹਣੀ ਫਿਨਿਸ਼ਿੰਗ। ਇਹ ਮਿਲੇਗੀ ਛੋਟੀ ਛੋਟੀ ਨਿੱਕੀ ਨਿੱਕੀਆਂ ਬੁੱਟੀਆਂ, ਜੈਡ ਬਲੈਕ ਕਲਰ। ਨੰਬਰ ਰਹੇਗਾ ਉੱਨੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਬੜਾ ਸੋਹਣਾ ਜਿਹਾ ਮਿਲੇਗਾ ਇਸ ਪੀਸ ਦਾ ਦੁਪੱਟਾ। ਦੇਖੋ ਚਨੌਨ ਦਾ ਦੁਪੱਟਾ, ਲੇਸ ਲੱਗੀ ਹੋਈ ਹੈ, ਬਹੁਤ ਪਿਆਰਾ ਪੀਸ। ਨੰਬਰ ਰਹੇਗਾ ਉੱਨੀ। ਨੈਕਸਟ ਕਲਰ ਦੇਖੋ ਇਹਦਾ, ਨੰਬਰ ਵੀਹ, ਆ ਲਓ ਜੀ। ਇਹ ਸਾਰੇ ਬਿਨਾਂ ਲਾਈਨਿੰਗ ਵਾਲੇ ਪੀਸ ਦਿਖਾ ਰਹੇ ਹਾਂ ਤੁਹਾਨੂੰ, ਠੀਕ ਹੈ ਜੀ। ਇਹਦੇ ਤੇ ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਕੁਛ ਨਹੀਂ। ਰਸਟ ਔਰੇਂਜ ਸ਼ੇਡ, ਇਹ ਤੁਹਾਡੀ ਬਾਟਮ, ਬੜਾ ਸੋਹਣਾ ਜਿਹਾ ਦੁਪੱਟਾ। ਨੰਬਰ ਰਹੇਗਾ ਵੀਹ। ਦਿਖਾ ਬੇਟੇ, ਇਹ ਰਹੇਗਾ ਦੁਪੱਟਾ, ਦੇਖੋ ਬਿਨਾਂ ਲਾਈਨਿੰਗ ਦੇ ਰਸਟ ਕਲਰ ਦਾ ਬਹੁਤ ਪਿਆਰਾ ਪੀਸ। ਪੂਰਾ ਛੋਟੇ ਮੋਟੇ ਫੰਕਸ਼ਨ 'ਚ ਵੀ ਤੁਸੀਂ ਪਾ ਲਓ। ਇੱਕ ਤੁਹਾਡੀ ਇਹ ਬਲੈਕ ਕਲਰ ਦੀ ਬਹੁਤ ਡਿਮਾਂਡ ਸੀ ਜੀ, ਇਹ ਵੀ ਪੰਜ ਪੀਸ ਆਏ ਤੇ ਤਿੰਨ ਰਹਿੰਦੇ ਆ, ਠੀਕ ਆ। ਇਹ ਬਸ ਸਿਰਫ ਤਿੰਨ ਹੀ ਪੀਸ ਹੈ। ਬਲੈਕ ਕਲਰ ਦੀ ਬਹੁਤ ਜ਼ਿਆਦਾ, ਇਹਦਾ ਪੂਰਾ ਸੈੱਟ ਪਾਇਆ ਸੀ ਆਪਾਂ ਨੇ, ਹਾਈ ਡਿਮਾਂਡ ਤੇ ਰਿਹਾ ਸੀ ਬਲੈਕ ਕਲਰ। ਬਲੈਕ ਕਲਰ ਹੀ ਅਸੀਂ ਮੰਗਵਾਏ ਸੀ ਪੰਜ ਪੀਸ, ਦੋ ਸਾਡੇ ਨਿਕਲ ਗਏ, ਤਿੰਨ ਰਹੇ। ਇਹ ਆ ਦੇਖੋ, ਬਹੁਤ ਸੋਹਣੀ ਐਮਬਰਾਇਡਰੀ, ਸੋਲਿਡ ਕਾਟਨ ਦਾ ਫੈਬਰਿਕ, ਜਿਹਨੂੰ ਬਿਨਾਂ ਲਾਈਨਿੰਗ ਦਾ ਬਣੇਗਾ, ਠੀਕ ਆ। ਇਹ ਵਾਲਾ ਤੁਹਾਡਾ ਰਹੇਗਾ, ਇਹ ਉਹ ਕਾਟਨ ਹੈ ਜੀ ਜਿਹੜੀ ਥੋੜੀ ਜਿਹੀ ਸ਼ਾਈਨ ਹੁੰਦੀ ਹੈ। ਇੱਥੇ ਤੁਹਾਨੂੰ ਰਾਮਟੈਕਸ ਦਾ ਲੋਗੋ ਮਿਲੇਗਾ। ਨੰਬਰ ਰਹੇਗਾ ਇਸ ਪੀਸ ਦਾ ਇੱਕੀ। ਇਹ ਮਿਲੇਗਾ ਪਿਆਰਾ ਜਿਹਾ ਦੁਪੱਟਾ, ਆ ਲਓ ਜੀ, ਇਹ ਮਿਲੇਗਾ ਤੁਹਾਨੂੰ ਪਿਆਰਾ ਜਿਹਾ ਦੁਪੱਟਾ ਇਸ ਪੀਸ ਦਾ। ਪਿੰਕ ਕਲਰ ਦੀ ਆਊਟਲਾਈਨਿੰਗ ਜੋ ਇਹਨੂੰ ਗ੍ਰੇਸ ਦਿੱਤੀ ਹੈ ਨਾ, ਵੈਸੇ ਤਾਂ ਇਹਦਾ ਪੂਰਾ ਹੀ ਸੈੱਟ ਅੱਛਾ ਸੀ, ਬਟ ਜੋ ਤੁਸੀਂ ਇਹ ਪਸੰਦ ਕਰਿਆ ਵੀ ਪਿੰਕ ਕਲਰ ਦੀ ਚਾਰੋਂ ਪਾਸੇ ਬਾਰਡਰਿੰਗ, ਉਹ ਤੁਸੀਂ ਜ਼ਿਆਦਾ ਪਸੰਦ ਕਰਿਆ ਇਸ ਨੂੰ। ਉਸ ਦਿਨ ਇਹ ਪੱਚੀ ਨੰਬਰ ਸੀ ਜਿਹਦੀ ਇੰਨੀ ਕੁ ਜ਼ਿਆਦਾ ਡਿਮਾਂਡ ਆਈ ਸੀ, ਬਹੁਤ ਜ਼ਿਆਦਾ। ਨੰਬਰ ਰਹੇਗਾ ਇੱਕੀ। ਨੈਕਸਟ ਪੀਸ, ਰੇਟ ਸੀ ਇਹਦਾ ਬਾਈ ਸੌ ਅਠਾਰਾਂ, ਠੀਕ ਹੈ ਜੀ, ਬਾਈ ਸੌ ਅਠਾਰਾਂ ਰੁਪਏ ਰੇਟ ਸੀ। ਨੈਕਸਟ ਪੀਸ ਦੇਖੋ ਆਪਣਾ ਇਹ ਵਾਲਾ, ਇਹ ਵੀ ਸੋਲਿਡ ਫੈਬਰਿਕ, ਬਹੁਤ ਸੋਹਣਾ ਪਾਰਟੀ ਵੇਅਰ ਬੇਸ ਆ। ਇਹਦਾ ਰੇਟ ਰਹੇਗਾ ਦੋ ਚਾਰ ਛੇ ਅੱਠ, ਚੌਵੀ ਸੌ ਅਠਾਹਠ ਰੁਪਏ ਦਾ ਸੈੱਟ ਰਹੇਗਾ ਇਹ ਵਾਲਾ। ਇਹ ਰਹੇਗੀ ਮਾਡਲ ਦੀ ਲੁੱਕ, ਦੇਖੋ ਜੀ। ਇਹਦੇ ਤਾਂ ਅਸੀਂ ਕਈ ਸੈੱਟ ਵੇਚ ਲਏ, ਇਹਦੇ ਨਾਲ ਦੇ ਇਹ ਕਲਰ ਵੀ ਵੇਚ ਲਏ, ਮੇਰੇ ਖਿਆਲ 'ਚ ਅੱਠ ਦਸ ਸੂਟ ਅਸੀਂ ਇਹ ਸਿੰਗਲ ਹੀ ਵੇਚ ਲਏ। ਆਹ ਦੇਖੋ ਜੀ, ਇਹ ਤੁਹਾਡਾ ਘੇਰਾ ਆ, ਠੀਕ ਆ। ਇਹ ਤੁਹਾਡੀ ਬਾਟਮ ਆ। ਨੰਬਰ ਰਹੇਗਾ ਬਾਈ। ਇਹ ਮਿਲੇਗਾ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣਾ ਸਟਲ ਜਿਹਾ ਕੰਮ ਹੈ ਪੂਰਾ। ਚੌਵੀ ਸੌ ਅਠਾਹਠ ਰੁਪਏ, ਬਿਲਕੁਲ soft and smooth, hundred percent lining ਬਿਲਕੁਲ ਨਹੀਂ ਲੱਗੇਗੀ, ਲਾਈਨਿੰਗ ਬਿਲਕੁਲ ਵੀ ਨਹੀਂ ਲਗਾਉਣਾ ਜੀ ਇਸ ਕੱਪੜੇ ਨੂੰ, ਕਿਉਂਕਿ ਥੋੜੀ ਜਿਹੀ ਸ਼ਾਈਨ ਵੀ ਹੁੰਦੀ ਹੈ, ਕੱਪੜਾ ਵੀ ਸੋਲਿਡ ਹੈ ਬਿਲਕੁਲ। ਆਹ ਦੇਖੋ, ਬਹੁਤ ਸੌਫਟ, ਬਿਲਕੁਲ ਪਾਣੀ ਵਰਗਾ ਥ੍ਰੈਡ ਦਾ ਕੰਮ ਕਰਿਆ ਹੋਇਆ। ਇਹ ਤੁਹਾਨੂੰ ਪੂਰਾ ਨੋਟ ਵਰਕ ਦਾ ਕੰਮ ਮਿਲੇਗਾ, ਕੁਝ ਚੁੱਭਣਾ ਨਹੀਂ, ਕੁਝ ਫੱਬਣਾ ਨਹੀਂ। ਆਹ ਤੁਹਾਡਾ ਰਹੇਗਾ ਮਾਡਲ, ਠੀਕ ਹੈ ਜੀ। ਨੰਬਰ ਰਹੇਗਾ ਤੇਈ, ਚੌਵੀ ਸੌ ਅਠਾਹਠ ਰੁਪਏ ਦਾ ਹੀ ਪੀਸ ਆ। ਦੇਖੋ ਜੀ ਚੁੰਨੀ ਪਿਓਰ ਮਸਲੀਨ ਚਨੌਨ ਦੀ ਚੁੰਨੀ ਹੈ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹੋ ਜਿਹੇ ਸੂਟ ਆ ਜਿਹੜੇ ਤੁਸੀਂ ਬਿਨਾਂ ਲਾਈਨਿੰਗ ਤੋਂ ਥੋੜਾ ਫੰਕਸ਼ਨ ਦੇ ਵਿੱਚ ਵੀ ਪਾਣਾ ਚਾਹੁੰਦੇ ਆ ਨਾ, ਉਹ ਵੀ ਪੈ ਜਾਣੇ ਆ। ਦੇਖੋ ਰਾਮ ਟੈਕਸ ਬ੍ਰਾਂਡ ਹੈ, ਰੇਂਜ ਉੱਚੀ ਹਮੇਸ਼ਾ ਹੀ ਮਿਲੇਗੀ, ਕਿਉਂਕਿ ਜਿਹੜੀ ਇਹਨਾਂ ਦੀ ਮਿਲ ਹੈ, ਅੱਛਾ ਹਾਈ ਬ੍ਰਾਂਡ ਹੈਗਾ ਜੀ ਆਪਣਾ ਰਾਮ ਟੈਕਸ ਬ੍ਰਾਂਡ। ਨੰਬਰ ਰਹੇਗਾ ਚੌਵੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ ਚੌਵੀ ਸੌ ਅਠਾਹਠ ਰੁਪਏ।
ਲਓ ਜੀ, ਨੈਕਸਟ ਪੀਸ ਦੇਖੋ, ਔਰਗੈਂਜਾ ਟਿਸ਼ੂ ਦਾ ਸੂਟ ਦਹਾਂਗੇ ਜੀ। ਔਰਗੈਂਜਾ ਟਿਸ਼ੂ ਦਾ ਸੂਟ ਆ ਇਹ, ਤੁਹਾਨੂੰ ਹੈਵੀ ਬੇਸ ਦੇ ਉੱਪਰ ਹੈਵੀ ਕੰਮ ਮਿਲੇਗਾ। ਦੇਖੋ, ਬਹੁਤ ਸੋਹਣਾ ਹੈਵੀ ਕੰਮ ਕਰਿਆ ਹੋਇਆ ਪੂਰਾ ਦਬਕੇ ਦਾ ਤੇ ਨਲਕੀ ਦਾ। ਇਹ ਤੁਹਾਨੂੰ ਪੂਰੀ ਹਾਈਲਾਈਟਿੰਗ ਮਿਲੇਗੀ, ਆਊਟਲਾਈਨਿੰਗ ਬਹੁਤ ਸੋਹਣੀ, ਇੱਥੇ ਫਿਨਿਸ਼ਿੰਗ ਮਿਲੂਗੀ। ਪਿਓਰ ਕਰੇਬ ਦੀ ਤੁਹਾਨੂੰ ਤਿੰਨ ਮੀਟਰ ਦੀ ਬਾਟਮ ਮਿਲੇਗੀ। ਥੋੜਾ ਉੱਚੀ ਰੇਂਜ ਦਾ ਪੀਸ ਆ ਜੀ, ਜਿਨ੍ਹਾਂ ਨੂੰ ਪਸੰਦ ਹੈ ਫਟਾਫਟ ਬੁੱਕ ਕਰਾ ਲੈਣਾ। ਨੰਬਰ ਰਹੇਗਾ ਪੱਚੀ। ਇਹ ਰਹੇਗੀ ਮਾਡਲ ਦੀ ਲੁੱਕ। ਇਹਦੇ ਸਾਡੇ ਕੋਲ ਆ ਜੀ ਸਿਰਫ ਤਿੰਨ ਪੀਸ, ਠੀਕ ਆ ਜੀ, ਤਿੰਨ ਪੀਸ ਆ। ਜਿਹਨੂੰ ਆ ਰਿਹਾ ਸਮਝ, ਫਟਾਫਟ ਬੁੱਕ ਕਰਾ ਲੈਣਾ ਹੈ ਆਪਣਾ ਸੂਟ। ਲਓ ਜੀ, ਇਹ ਰਹੇਗਾ ਪੀਸ, ਇੱਕ ਨੰਬਰ ਦਾ ਪੀਸ, ਨੰਬਰ ਰਹੇਗਾ ਪੱਚੀ। ਨੈਕਸਟ ਪੀਸ ਬਹੁਤ ਹੈਵੀ ਪੀਸ ਹੈ, ਪੂਰੇ proper party wear suit. Next ਤੁਹਾਨੂੰ ਇੱਕ ਹੋਰ ਸੂਟ ਦਵਾਂਗੇ, ਨੰਬਰ ਛੱਬੀ। ਖੋਲ ਬੇਟਾ ਦੁਪੱਟਾ, ਕਿਆ ਰੇਟ ਹੈ ਇਹਦਾ? ਨੈਕਸਟ ਪੀਸ ਆਪਣਾ ਇਹ ਰਹੇਗਾ, ਬਹੁਤ ਸੋਹਣਾ ਜੋਰਜੱਟ ਔਰਗੈਂਜਾ, ਇਹ ਵੀ ਸੋਲੋ ਪੀਸ ਆ ਜੀ, ਇੱਕੇ ਸਿੰਗਲ ਇੱਥੇ ਗਲੇ ਤੇ ਆ, ਇੱਕ ਤੁਹਾਨੂੰ ਇੱਥੇ ਮਿਲ ਰਿਹਾ। ਘੇਰੇ ਤੇ ਬਹੁਤ ਸੋਹਣਾ ਫਿਨਿਸ਼ਿੰਗ ਦਾ ਕੰਮ ਮਿਲ ਰਿਹਾ। ਬਾਟਮ ਪਿਓਰ ਕਰੇਬ ਦੀ ਮਿਲ ਰਹੀ ਹੈ। ਬੜਾ ਅੱਛਾ ਜਿਹਾ ਰੰਗ ਹੈ, ਠੰਡਾ ਜਿਹਾ। ਨੰਬਰ ਰਹੇਗਾ ਛੱਬੀ। ਇਹ ਮਿਲੇਗਾ ਤੁਹਾਨੂੰ ਬਹੁਤ ਸੋਹਣਾ ਜਿਹਾ ਇਹਦਾ ਦੁਪੱਟਾ, ਦੇਖੋ, ਨੰਬਰ ਰਹੇਗਾ ਛੱਬੀ। ਥੋੜਾ ਜਿਹਾ ਇਹਦਾ ਦੁਪੱਟਾ ਨਾ ਹੈ ਥੋੜਾ ਜਿਹਾ ਸਲਿੱਪਰੀ, ਕਿਉਂਕਿ ਥੋੜਾ ਔਰਗੈਂਜਾ ਇਹਦੇ ਵਿੱਚ ਜ਼ਿਆਦਾ ਆ। ਜਿਸ ਹਿਸਾਬ ਦਾ ਰੇਟ ਹੈ, ਉਸੇ ਹਿਸਾਬ ਦੀ ਚੀਜ਼ ਹੈ। ਇਹਦਾ ਰੇਟ ਰਹੇਗਾ ਤਿੰਨ ਜ਼ੀਰੋ ਨੌਂ ਤਿੰਨ, ਠੀਕ ਹੈ ਜੀ, ਤਿੰਨ ਜ਼ੀਰੋ ਨੌਂ ਤਿੰਨ ਰਹੇਗਾ ਇਹਦਾ ਰੇਟ। ਇਹ ਵਾਲਾ ਪੀਸ ਜੀ ਸਿੰਗਲ ਸਿੰਗਲ ਪੀਸ ਹੈ, ਬਿਲਕੁਲ ਰੀਜ਼ਨੇਬਲ ਰੇਟ, ਪਿਓਰ ਕਾਟਨ ਬਿਨਾ ਲਾਈਨਿੰਗ ਦੀ, ਫਾਈਨ ਤੇ ਸੁਪੀਰੀਅਰ ਫੈਬਰਿਕ। ਵੈਸੇ ਕਲੀਅਰੈਂਸ ਸੇਲ ਹੀ ਹੁੰਦੀ ਆ। ਇਹ ਤੁਹਾਨੂੰ ਇੱਥੇ ਮਿਲੇਗਾ ਬੁੱਟਾ ਤੇ ਇਹ ਤੁਹਾਨੂੰ ਮਿਲੇਗਾ ਘੇਰੇ ਦੀ ਸਾਈਡ। ਅੱਛੇ ਪੀਸ ਹੈ, ਆਲ ਓਵਰ ਪੰਜ ਮੀਟਰ, ਬਿਲਕੁਲ ਪਾਉਂਗੇ ਨਾਲੇ ਯਾਦ ਕਰੋਗੇ ਕੱਪੜਾ। ਨੰਬਰ ਸਤਾਈ, ਠੀਕ ਹੈ ਜੀ। ਇਹ ਮਿਲੇਗਾ ਤੁਹਾਨੂੰ ਦੁਪੱਟਾ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਣਾ ਹੈ, ਨਾ ਕੋਈ ਰਿਪੀਟ ਹੈ, ਨਾ ਕੋਈ ਡਬਲ ਹੈ, ਸਿੰਗਲ ਪੀਸ। ਨੈਕਸਟ ਪੀਸ ਰਹੇਗਾ ਇਹਦਾ ਇਹ ਵਾਲਾ। ਲਓ ਜੀ, ਇੱਕ ਬੂਟਾ ਇੱਥੇ ਰਹੇਗਾ, ਇੱਕ ਤੁਹਾਨੂੰ ਇੱਥੇ ਮਿਲਣਾ, ਠੀਕ ਹੈ ਜੀ। ਇਹ ਤੁਹਾਡਾ ਆਲ ਓਵਰ ਸੂਟ, ਇਦਾਂ ਹੀ ਬਲੌਕ ਪ੍ਰਿੰਟ ਦਾ ਦੁਪੱਟਾ। ਨੰਬਰ ਰਹੇਗਾ ਅਠਾਈ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ। ਕਾਟਨ ਲਾਈਨਿੰਗ ਦੇ ਸੂਟ ਆ ਜੀ ਇਹ, ਪਿਓਰ ਦੇ, ਹੰਡਰਡ ਪਰਸੈਂਟ ਲਾਈਨਿੰਗ ਬਿਲਕੁਲ ਨਹੀਂ ਲੱਗੇਗੀ। ਕੱਪੜਾ ਸਾਲੋਂ ਸਾਲ ਪਾਈ ਜਾਓ, ਹੰਢਾਈ ਜਾਓ, ਇਹੋ ਜਿਹਾ ਕੱਪੜਾ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ।
ਲਓ ਜੀ, ਨੈਕਸਟ ਪੀਸ ਤੁਹਾਨੂੰ ਆ ਦਵਾਂਗੇ। ਇਹ ਤੁਹਾਡਾ ਪੈਨਲ ਹੈ, ਐਮਬਰਾਇਡਰੀ ਹੋਈ ਵੀ ਹੈ, ਗਲਾ ਬਣਿਆ ਵਾ ਬੜਾ ਸੋਹਣਾ, ਬੜਾ ਸਮੂਥ ਫੈਬਰਿਕ ਆ। ਇਹ ਰੰਗ ਹੈ, ਤਿੰਨ ਮੀਟਰ ਦੀ ਤੁਹਾਨੂੰ ਬਾਟਮ ਮਿਲੇਗੀ। ਨੰਬਰ ਰਹੇਗਾ ਉਨੱਤੀ। ਬਹੁਤ ਅੱਛਾ ਡਿਜ਼ਾਈਨਰ ਜਿਹਾ ਮਿਲੇਗਾ ਦੁਪੱਟਾ। ਰੇਂਜ ਉੱਚੀ ਹੈ, ਰੀਜ਼ਨੇਬਲ ਰੇਟ ਤੇ ਤੁਹਾਨੂੰ ਮਿਲ ਰਿਹਾ। ਫਟਾਫਟ ਬੁੱਕ ਕਰਾਣਾ ਆ, ਸਿੰਗਲ ਪੀਸ ਹੈ ਜੀ ਬਿਲਕੁਲ। ਉਨੱਤੀ ਨੰਬਰ। ਨੇੜੇ ਤੋਂ ਦੇਖੋ, ਬੜਾ ਸੋਹਣਾ ਜਿਹਾ ਕੰਮ ਆ, ਦੇਖੋ ਆਰੀ ਵਰਕ ਦਾ, ਬਹੁਤ ਹੈਵੀ ਪੀਸ ਆ। ਨੰਬਰ ਉਨੱਤੀ। ਨੈਕਸਟ ਪੀਸ, ਤਿੰਨ ਪੀਸ ਤੁਹਾਨੂੰ ਹੋਰ ਦਿਖਾਵਾਂਗੇ ਜੀ। Last set, last piece, clearance ਬਿਲਕੁਲ। ਦੇਖੋ ਜੀ, ਨੈਕਸਟ ਰਹੇਗਾ ਆਪਣਾ ਇਹ ਵਾਲਾ। ਇਹ ਤੁਹਾਨੂੰ ਇੱਥੇ ਮਿਲਣਾ ਆ ਬੁੱਟਾ ਜਿਹਾ ਇੱਕ, ਠੀਕ ਆ ਜੀ। ਇਹ ਤੁਹਾਡਾ ਘੇਰਾ ਆ, ਆਲ ਓਵਰ ਪੰਜ metre cotton weaving fabric, number ਰਹੇਗਾ ਤੀਹ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਪਿਓਰ ਮਸਲੀਨ ਦਾ ਦੁਪੱਟਾ, ਨੰਬਰ ਰਹੇਗਾ ਤੀਹ। ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਆ ਮਿਲੂਗਾ। ਲਓ ਜੀ, ਕਾਫੀ ਕਾਫੀ ਬਾਰ ਇਹ ਸੈੱਟ ਆਉਂਦੇ ਹੈ। ਨੰਬਰ ਰਹੇਗਾ ਇਕੱਤੀ। ਨੈਕਸਟ ਪੀਸ, ਨੰਬਰ ਰਹੇਗਾ ਬੱਤੀ। ਆ ਲਓ ਜੀ, ਇਹ ਸੀ ਜੀ ਅੱਜ ਦੀ ਕਲੈਕਸ਼ਨ। ਕਿੱਦਾਂ ਦੀ ਲੱਗੀ, ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.